ਜੈ ਜੀ ਦਾਮ ਆਦਮਾ ਦਾ ਜੇ ਭਰਾਵੋ ਕੱਲ੍ਹ ਆ ਗਿਆ 17 ਜਨਵਰੀ 2025 ਕੱਲ ਮੈਂਬਰ ਪਾਰਲੀਮੈਂਟ ਜਿਹੜੇ ਕੰਗੜਾ ਨੌਤ ਜੀ ਉਹਨਾਂ ਦੀ ਫਿਲਮ ਐਮਰਜੈਂਸੀ ਆ ਰਹੀ ਹੈ ਮੈਂ ਤੁਹਾਡੇ ਸਾਰੇ ਅੱਗੇ ਹੱਥ ਜੋੜ ਕੇ ਅਪੀਲ ਕਰਦਾ ਮਾਂ ਸਾਰੇ ਪੰਜਾਬ ਪੰਜਾਬੀ ਦੇ ਅੱਗੇ ਫਿਲਮ ਜ਼ਰੂਰ ਦੇਖੋ ਉਹ ਕੋਈ ਬਗੈਰ ਰੌਲਾ ਪਾਇਆ ਕੋਈ ਫਾਇਦਾ ਨਹੀਂ ਹੈਗਾ ਰੌਲਾ ਪਾਈ ਜਨੇ ਪਰ ਰੌਲਾ ਪਾਈ ਜਨੇ ਮੈਂ ਇੱਕ ਡੇਲੀ ਬੋਲਦੀ ਕੋਈ ਨਿੱਜੀ ਚੈਨਲ ਤੇ ਮੈਂ ਦੇਖ ਰਿਹਾ ਸੋਸ਼ਲ ਮੀਡੀਆ ਤੇ ਮੈਂ ਵੀ ਕਿ ਲੱਗਣ ਦੀ ਉਮਰ ਜੀ ਤੂੰ ਕਿੱਡਾ ਘਡੌਣਾ ਬਈ ਮੈਂ ਐਸਜੀਪੀ ਜਨ ਵੀ ਕਹਿ ਰਿਹਾ ਤੁਸੀਂ ਮੁੱਖ ਮੰਤਰੀ ਸਾਹਿਬ ਭਵਾਨ ਸ੍ਰੀ ਮਾਨ ਨੂੰ ਚਿੱਠੀ ਲਿਖੀ ਜਨਾ ਉਹਦਾ ਕੋਈ ਫਾਇਦਾ ਨਹੀਂ ਪਹਿਲਾਂ ਤੁਸੀਂ ਫਿਲਮ ਰਿਲੀਜ਼ ਨਹੀਂ ਹੋਈ ਪਹਿਲਾਂ ਰੌਲਾ ਪਾ ਲਿਆ ਜੁੱਤੀਦਾਰ ਨੰਨੇ ਬੈਰੀ ਖੜ ਗਏ ਹਾਏ ਰੌਲਾ ਪੈ ਗਿਆ ਹਾਏ ਕੰਗਣਾ ਫਿਲਮ ਲੱਗਣ ਨਹੀਂ ਦੇਣਗੇ ਸੀਰ ਘਟੋ ਜੀ ਜੀ ਹੁਣ ਤੁਸੀਂ ਸੀਨ ਕਟਾਏ ਨੇ ਹੁਣ ਤੁਸੀਂ ਕਹਿੰਦਾ ਫੇਰ ਲੱਗਣ ਦਿਆ ਨੇ ਤੁਸੀਂ ਜੀਣ ਤਾਂ ਦਿਓ ਲੋਕਾਂ ਨੂੰ ਤੁਸੀਂ ਥੱਲੇ ਪਏ ਵੀ ਰੋਈਏ ਉਹਨੇ ਉੱਪਰ ਪਏ ਵੀ ਰੋਈ ਜਾਂਦੇ ਹੋ ਇਸ ਕਰਕੇ ਮੈਡਮ ਕੰਗਣਾ ਨਾਉਦ ਜੀ ਜਿਹੜੇ ਮੈਂਬਰ ਪਾਰਲੀਮੈਂਟ ਨੇ ਮੰਡੀ ਇਲਾਕੇ ਤੋਂ ਉਹਨਾਂ ਦੀ ਫਿਲਮ ਜਰੂਰ ਦੇਖੋ ਐਮਰਜੈਂਸੀ ਫਿਲਮ ਹੈ ਜਰੂਰ ਦੇਖਣੀ ਆ ਗੁਰਸਮਰਨ ਸਿੰਘ ਮਾਨ ਜਿੱਹਾ ਆਪਣੇ ਸਾਥੀਆਂ ਨਾਲ ਜਰੂਰ ਦੇਖੂਗਾ ਮੈਂ ਦੁਬਾਰਾ ਤਾਂ ਫੇਰ ਕਹਿਣਾ ਮੈਣਾ ਕੁਮਰ ਨਾਉ ਜੀ ਜਿਹੜੇ ਮੰਡੀ ਹਲਕੇ ਦੇ ਮੈਂਬਰ ਪਾਰਲੀਮੈਂਟ ਦੇ ਤੇ ਉਹਨਾਂ ਦੀ ਫਿਲਮ ਜਰੂਰ ਦੇਖੋ ਐਵੇਂ ਬਾਬ ਰੌਲਾ ਨਾ ਖੜਾ ਕਰੋ ਹਰ ਜਗ੍ਹਾ ਰੌਲਾ ਪਿਆ ਪਹਿਲਾਂ ਇਹੜੇ ਵਿਚਾਰੇ ਸਾਡੇ ਵਪਾਰੀ ਆ ਮਜ਼ਦੂਰ ਆ ਕਿੰਨਾ ਜਿਹੜੇ ਬਾਹਰ ਦੇ ਦੇਸ਼ਾਂ ਦੇ ਲੋਕਾਂ ਨੇ 에어ਪੋਰਟ ਤੇ ਆਣਾ ਦਿੱਲੀ 에어ਪੋਰਟ ਤੇ ਕਿੰਨੀ ਪਰੇਸ਼ਾਨੀ ਚ chalni pairi aa ਪਿੰਡਾਂ ਦੀਆਂ ਸੜਕਾਂ ਲੋਕਾਂ ਨੇ ਬੰਦ ਕਰ ਰੱਖੀਆਂ ਨੇ ਵੀ ਸਾਡੇ ਘਰਾਂ ਦੇ ਮੂਹਰੇ ਡੇੜੀ ਡੇੜੀ ਟੁੱਟ ਰਹੀਆਂ ਨੇ ਸੜਕਾਂ ਟੁੱਟ ਰਹੀਆਂ ਨੇ ਇੰਨੀ ਟ੍ਰੈਫਿਕ ਆਗਾ ਤੁਸੀਂ ਹਰ ਜਗ੍ਹਾ ਕਦੇ ਟ੍ਰੇਨਰ ਰੋਕ ਦਿਓ ਜੀ ਕਦੇ ਸੜਕਾਂ ਰੋਕ ਦਿਓ ਜੀ ਕਦੇ 26 ਜਨਮ ਚੱਕਾ ਜਾਮ ਕਰਾਂਗੇ ਜੀ ਇਹ ਮਾਹੌਲ ਨਾ ਖਰਾਬ ਕਰੋ ਪੰਜਾਬ ਵਿੱਚ ਜਿਹੜਾ ਮਾਹੌਲ ਖਰਾਬ ਕੀਤਾ ਜਾ ਰਿਹਾ ਤੁਸੀਂ ਖਰਾਬ ਕਰ ਰਹੇ ਹੋ ਛੰਭੂ ਬਾਰਡਰ ਤੇ ਬਹਿ ਗਏ ਜੀ ਖਨੌਰੀ ਬਾਰਡਰ ਤੇ ਬਹਿ ਗਏ ਜੀ ਆਪ ਲੋਕ ਕਿੱਥੇ ਜਾਣ ਤੁਹਾਨੂੰ ਕੋਲ ਸਬਸਿਡੀਆਂ ਸਾਰੀਆਂ ਹੈਗੀਆਂ ਨੇ ਫੇਰ ਤੁਹਾਨੂੰ ਹਰ ਪਾਸੇ ਛੋਟਾ ਲੇਕਿਨ ਤੁਹਾਡੀ ਜ਼ਮੀਨਾਂ 25-25 ਤੋਂ ਲੈ ਕੇ 30 ਲੱਖ ਤੋਂ ਲੈ ਕੇ 20-20 ਕਰੋੜ ਤੱਕ ਜ਼ਮੀਨ ਜਿਹੜਾ ਆਮ ਦੁਕਾਨਦਾਰ ਆ ਆਮ ਰੇਡੀ ਵਾਲਾ ਉਹ ਕੀ ਕਰੂਗਾ ਜੀ ਉਹ ਕਿੱਥੋਂ ਲਿਆਊਗਾ ਤੁਸੀਂ ਜਿਹੜਾ ਲੋਡ ਪੈਣੇ ਜਮੀਨ ਵੇਚ ਦਿਓ ਜੀ ਮੁੰਡਾ ਬਾਹਰ ਨੂੰ ਵੇਚ ਦਿਓ ਜੀ ਕਦੇ ਉਹ ਆਪਣਾ ਕਰ ਲਓ ਜੀ ਕੋਠੀ ਬਣਾਣੀ ਹੈ ਜੀ ਗੱਡੀ ਲੈਣੀ ਹੈ ਜੀ ਵੱਡੀ ਗੱਡੀ ਲੈਣੀ ਹੈ ਫਿਰ ਜੇ ਕੋਈ ਕਰਜ਼ਾ ਬੰਨਹੀਂ ਮੋੜਦੇ ਫਿਰ ਆਪਾਂ ਹਾਲੇ ਕਰਦੇ ਆ ਸਰਕਾਰ ਮaaf ਕਰੇ ਕਰਜ਼ਾ ਸਰਕਾਰ ਦਾ ਕੀ ਕਸੂਰ ਇਸ ਕਰਕੇ ਮੈਂ ਭਰਾਵੋ ਇਹ ਕਹਿਣਾ ਚਾਹਾਂ ਬਈ ਮਾਹੌਲ ਨਾ ਖਰਾਬ ਕਰੋ ਮਾਹੌਲ ਨਾ ਖਰਾਬ ਕਰੋ ਬੀਬੀ ਕਗਰਣਾ ਨੋ ਦੀ ਪਰਮ ਜੂੜ ਦੇਖੋ ਧੰਨਵਾਦ